ਚੀਜ਼ ਲੱਗਿਆ ਬਾਈ ਦਿਖਾਉਣ। ਆਹ ਤਿਲ ਨੇ ਬਾਈ, ਤਿਲ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਨੇ ਦੇਖੋ। ਉਹੀ ਝੜਦੇ ਨੇ ਬਾਈ, ਹੱਥ ਲਾਈ ਤੇ ਥੱਲੇ ਡਿੱਗ ਜਾਂਦੇ ਨੇ। ਆਹ ਦੇਖੋ, ਇਹ ਤਿਲਾਂ ਦੇ ਪੇਡੇ ਨੇ ਬਾਈ, ਬਹੁਤ ਸੋਹਣੇ ਨੇ ਫੁੱਲ ਇਹਨਾਂ ਦੇ ਉੱਤੇ। ਆਹ ਦੇਖੋ ਚਿੱਬੜ, ਚਿੱਬੜ ਬਹੁਤ ਮਿਲਣਗੇ ਬਾਈ ਰਾਜਸਥਾਨ 'ਚ, ਚਿੱਬੜਾਂ ਦੀਆਂ ਬੇਲਾਂ। ਆਪਣੇ ਤਾਂ ਖੈਰ ਪੰਜਾਬ 'ਚ ਹੁਣ ਮੁੱਲ ਲਿਆ ਕੇ ਕਈ ਵਾਰੀ ਚਟਨੀ ਬਣਾਉਣੀ ਪੈਂਦੀ ਆ ਲੋਕਾਂ ਨੂੰ ਜਿਹਨੂੰ ਲੋੜ ਹੁੰਦੀ ਆ। ਅਸੀਂ ਆਪ ਵੀ ਬਣਾਈ ਆ ਬਈ ਮੁੱਲ ਲਿਆ ਕੇ ਚਿੱਬੜ, ਇਹੋ ਜਿਹੀ ਗੱਲ ਨਹੀਂ। ਅਤੇ ਆਹ ਦੇਖ ਲਓ ਬਈ, ਕੱਖ ਨੂੰ ਬਹੁਤ ਪਿਆਰ ਕਰਦੇ ਨੇ ਇਹ ਲੋਕ। ਹੋਰ ਜੋ ਮਰਜ਼ੀ ਆ, ਘਾਹ ਅਹੀਆਂ ਦੁਕਾਨਾਂ ਮਿਲਣਗੀਆਂ ਬਈ ਰੋਡ ਦੇ ਉੱਤੇ। ਇੱਥੇ ਚਾਹ ਪਾਣੀ, ਇੱਥੇ ਚਾਹ ਚੂਹ, ਇਹੀ ਸਟਾਲ ਆ ਬਈ ਇਹਨਾਂ ਦੀ। ਆ ਦੇਖੋ ਠੰਡੇ ਠੁੰਡੇ ਫਰਿੱਜ ਸਾਰਾ ਕੁਛ ਇੱਥੇ ਲਾ ਰੱਖੇ ਨੇ। ਆਹ ਗੱਡੀ ਖੜੀ ਇਹਦੀ। ਆਹ ਦੇਖੋ ਪਾਣੀ ਦਾ ਟੈਂਕਰ ਬਣਾਇਆ ਹੋਇਆ ਬਾਈ ਸਾਹਮਣੇ, ਤੁਹਾਨੂੰ ਦਿਖਾਈਏ ਥੋੜ੍ਹਾ ਜ਼ੂਮ ਕਰਕੇ ਪਾਣੀ ਦਾ ਟੈਂਕਰ। ਇੱਕ ਮਿੰਟ, ਉਹ ਸਾਹਮਣੇ ਬਾਈ ਪਾਣੀ ਦਾ ਟੈਂਕਰ ਆ ਭਰਿਆ ਹੋਇਆ। ਮੀਂਹ ਮੂੰਹ ਦਾ ਪਾਣੀ ਇਕੱਠਾ ਸਾਰਾ ਉੱਥੇ ਕਰਦੇ ਨੇ। ਜਾਂ ਤੌੜੇ ਨੇ, ਤੌੜਿਆਂ ਦੇ ਟੂਟੀਆਂ ਲਾ ਰੱਖੀਆਂ ਨੇ।
आपको इधर ध्यान रखना, मैं दो मिनट में आ रहा हूँ। अभी आपको कहीं जाना तो नहीं है ना?